ਵਿਸ਼ਵ ਵਾਤਾਵਰਨ ਦਿਵਸ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ, ਤੁਹਾਨੂੰ ਪਤਾ ਹੀ, ਇੱਥੇ ਸੰਸਥਾ ਪਿਛਲੇ 16 ਸਾਲ ਤੋਂ ਕੰਮ ਕਰ ਰਹੀ ਹੈ, ਹਾਅ ਦਾ ਨਾਅਰਾ ਚੇਤਨਾ ਮੰਚ ਪੰਜਾਬ, ਜਿਹਦਾ ਨਾਮ ਫਤਿਹਗੜ੍ਹ ਦੇ ਸ਼ਹੀਦਾਂ ਤੋਂ ਅਸੀਂ ਲਿਆ ਹੋਇਆ। ਔਰ ਹਰ ਸਾਲ ਤਕਰੀਬਨ ਸਾਡਾ ਟੀਚਾ ਹੁੰਦਾ ਹੈ ਇਹਨਾਂ ਦਿਨਾਂ 'ਚ, ਬਰਸਾਤ ਦੇ ਜਿਹੜੇ ਦਿਨ ਹੈ 2-3 ਮਹੀਨੇ, ਵੀ 1 ਲੱਖ ਪੌਦਾ ਅਸੀਂ ਲਾਈਏ, ਕੁਝ ਪਿੰਡਾਂ ਜਾ ਕੇ ਲੋਕਾਂ ਨੂੰ ਲਾਉਣ ਲਈ ਦਈਏ। ਤੇ ਉਹਦੇ ਲਈ ਪੂਰਾ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਕੁਦਰਤੀ ਜੋ ਵਾਤਾਵਰਨ ਹੈ, ਉਹਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾਈਏ। ਅੱਜ ਪੂਰੀ ਦੁਨੀਆ 'ਚ ਵਿਸ਼ਵ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖਿਆ ਕਿ ਪਿਛਲੇ ਸਮਿਆਂ 'ਚ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ ਦੇਸ਼ ਦੁਨੀਆ ਦੇ ਅੰਦਰ, ਔਰ ਭਿਆਨਕ ਬਿਮਾਰੀਆਂ ਕਾਰਨ ਜਿਹੜਾ ਹੈ ਜਿਹਦਾ ਕੋਈ ਇਲਾਜ ਨਹੀਂ ਹੋ ਰਿਹਾ, ਲੋਕ ਮਰ ਰਹੇ ਹੈ, ਉਮਰ ਤੋਂ ਪਹਿਲਾਂ ਮਰ ਰਹੇ ਹੈ, ਕੋਈ 60 ਸਾਲ, ਕੋਈ 65 ਸਾਲ, ਕੋਈ 50 ਸਾਲ, ਕੋਈ 70 ਸਾਲ ਦੇ ਵਿੱਚ। ਹੁਣ ਉਹ ਉਮਰਾਂ ਖਤਮ ਹੋ ਚੁੱਕੀਆਂ। ਸੋ ਇਸ ਲਈ ਉਹ ਪ੍ਰਦੂਸ਼ਣ ਨੂੰ ਖਤਮ ਕਰਨ ਲਈ ਪੂਰੀ ਵਿਸ਼ਵਤਾ ਦੇ ਲੋਕਾਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹੈ ਔਰ ਲੱਗੇ ਹੋਏ ਰੁੱਖਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਬਾਕੀ ਦੇਸ਼ ਦੀ ਸਰਕਾਰ ਨੂੰ ਔਰ ਸੂਬੇ ਦੀਆਂ ਸਰਕਾਰਾਂ ਨੂੰ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਹੈ ਕਿ ਕੋਈ ਵੀ ਪੰਚਾਇਤ, ਕੋਈ ਵੀ ਵਿਅਕਤੀ ਆਪਣੀ ਜ਼ਮੀਨ 'ਚ ਜਾਂ ਮਾਲਕੀ ਵਾਲੀ ਜ਼ਮੀਨ 'ਚ ਜਾਂ ਪ੍ਰਾਈਵੇਟ ਜ਼ਮੀਨ 'ਚ ਜਾਂ ਸਰਕਾਰੀ ਜ਼ਮੀਨ 'ਚ ਕੋਈ ਵੀ ਲੱਗਿਆ ਹੋਇਆ ਦਰਖਤ ਪਟਾ ਨਾ ਸਕੇ। ਇੰਨੇ ਸਖਤ ਕਾਨੂੰਨ ਜਿਹੜੇ ਬਣਾਏ ਜਾਣ, ਤਾਂ ਹੀ ਅਸੀਂ ਵਾਤਾਵਰਨ ਨੂੰ ਜਿਹੜਾ ਹੈ ਕੁਦਰਤੀ ਵਾਤਾਵਰਨ ਨੂੰ ਸੰਭਾਲ ਸਕਦੇ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਅੱਜ ਸਾਡੀ ਸੰਸਥਾ ਨੇ, ਹਾਅ ਦਾ ਨਾਅਰਾ ਚੇਤਨਾ ਮੰਚ ਨੇ 30 ਦੇ ਕਰੀਬ ਇੱਥੇ ਫਲਦਾਰ, ਫੁੱਲਦਾਰ, ਛਾਂਦਾਰ ਰੁੱਖ ਇੱਥੇ ਸ਼ਿਵ ਮੰਦਿਰ ਦੇ ਗਰਾਊਂਡ ਵਿੱਚ ਅਸੀਂ ਅੱਜ ਲਾਏ ਹਾਂ। ਔਰ ਸਾਡੇ ਨਾਲ ਸਤਿਕਾਰਤ ਸ਼ਖਸੀਅਤਾਂ ਤੁਸੀਂ ਦੇਖਿਆ, ਤਰਲੋਚਨ ਸਿੰਘ ਜੀ, ਉੱਘੇ ਸਮਾਜ ਸੇਵੀ ਤਰਲੋਚਨ ਸਿੰਘ ਜੀ ਲਾਲੀ, ਬਾਕੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ ਗੁਰਕੀਰਤ ਸਿੰਘ ਜੀ ਬੇਦੀ ਔਰ ਹਰਪ੍ਰੀਤ ਜੀ ਬੋਰਾਂ ਤੋਂ, ਸਾਡੇ ਬਲਵਿੰਦਰ ਗੋਗੀ ਜੀ, ਡੇਰਾ ਮੀਰ ਮੀਰਾ ਤੋਂ ਗੁਰਦੇਵ ਸਿੰਘ ਜੀ, ਸਾਡੇ ਉੱਘੇ ਸਮਾਜ ਸੇਵੀ ਮੱਖਣ ਸਿੰਘ ਜੀ ਮਹਦੀਆਂ, ਪ੍ਰੋਫੈਸਰ ਸਾਹਿਬ ਸਾਡੇ ਸਤਿਕਾਰਯੋਗ ਬਾਬਾ ਦਲੇਰ ਸਿੰਘ ਜੀ ਖਾਲਸਾ ਤੇ ਹੋਰ ਵੀ ਮੈਂ ਦੇਖ ਰਿਹਾ ਸਾਡੀਆਂ ਇੱਥੇ ਤੁਸੀਂ ਦੇਖਿਆ ਡਾਕਟਰ NS ਬਾਵਾ ਜੀ ਵੀ ਇੱਥੇ ਆ ਕੇ ਗਏ ਆ ਸਾਡੇ, ਕਿਉਂਕਿ ਐਡਵਾਈਜ਼ਰ ਨੇ ਪੰਜਾਬ ਦੇ ਹਾਅ ਦਾ ਨਾਅਰਾ ਚੇਤਨਾ ਮੰਚ ਦੇ, ਉਹ ਵੀ ਸਾਨੂੰ ਇੱਥੇ ਮਾਰਗਦਰਸ਼ਨ ਕਰਕੇ ਗਏ ਆ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਪੂਰੀ ਵਿਸ਼ਵਤਾ ਨੂੰ, ਹਰ ਮਨੁੱਖ ਨੂੰ ਕਹਾਂਗਾ ਕਿ ਆਪਾਂ ਆਪਣਾ ਟੀਚਾ ਹੋਣਾ ਚਾਹੀਦਾ, ਹਰ ਰੋਜ਼ ਆਪਾਂ ਉੱਠੀਏ ਔਰ ਇਹ ਸੋਚ ਬਣਾਈਏ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ ਔਰ ਲੱਗੇ ਹੋਏ ਰੁੱਖਾਂ ਦੀ ਸਾਂਭ ਸੰਭਾਲ ਕਰੀਏ। ਇੰਨਾ ਹੀ ਮੈਂ ਜਿਹੜਾ ਹੈ ਸੰਦੇਸ਼ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ।
ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਸ਼ਵ ਵਾਤਾਵਰਨ ਦਿਵਸ ਤੇ ਹਾਅ ਦਾ ਨਾਅਰਾ ਚੇਤਨਾ ਮੰਚ ਪੰਜਾਬ ਵੱਲੋਂ ਡਾਕਟਰ ਹਰਬੰਸ ਲਾਲ ਜੀ, ਜਿਹੜੇ ਸਾਬਕਾ ਮੰਤਰੀ ਪੰਜਾਬ ਨੇ, ਉਹਨਾਂ ਦੀ ਅਗਵਾਈ ਵਿੱਚ ਸ਼ਿਵ ਮੰਦਿਰ ਪੁਰਾਣੀ ਸਰਹੰਦ ਦੇ ਵਿੱਚ ਜਿਹੜੇ ਵਾਤਾਵਰਨ ਨੂੰ ਬਚਾਉਣ ਦੇ ਲਈ ਜਿਹੜਾ ਉੱਦਮ ਕੀਤਾ ਗਿਆ, ਖਾਸ ਕਰਕੇ ਕਈ ਪ੍ਰਕਾਰ ਦੇ ਜਿਹੜੇ ਸਾਡੇ ਵਿਰਾਸਤੀ ਬੂਟੇ ਸੀ, ਜਿਵੇਂ ਬੋਹੜ ਸੀ, ਪਿੱਪਲ ਸੀ, ਨਿੰਮ ਸੀਗਾ ਤੇ ਜਾਮਣ ਸੀਗਾ, ਉਹ ਇੱਥੇ ਲਗਾਏ ਵੀ ਗਏ ਨੇ ਤੇ ਜਿਹੜੀ ਸੰਗਤ ਆਈ ਹੈ ਉਹਨਾਂ ਨੂੰ ਬਾਕੀ ਬੂਟੇ ਦਿੱਤੇ ਵੀ ਗਏ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਲਗਾਉਣ ਲਈ। ਅਸੀਂ ਇਹੀ ਸੰਦੇਸ਼ ਕਰਦੇ ਹਾਂ ਕਿ ਜਿਸ ਪ੍ਰਕਾਰ ਦੇ ਪ੍ਰਦੂਸ਼ਣ ਦੇ ਨਾਲ ਵਿਗਾੜ ਪੈਦਾ ਹੋ ਰਿਹਾ, ਬੱਚੇ ਬੁੱਢੇ ਬਿਮਾਰ ਹੋ ਰਹੇ ਨੇ, ਜੇ ਤੁਸੀਂ ਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਘੱਟੋ ਘੱਟ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਇੱਕ ਰੁੱਖ ਵਾਲੀ ਗੱਲ ਨਹੀਂ ਰਹੀ, ਹੁਣ ਘੱਟੋ ਘੱਟ ਇੱਕ ਮਨੁੱਖ ਲਾਵੇ 100 ਰੁੱਖ, 100-100 ਰੁੱਖ ਲਾ ਕੇ ਤਾਂ ਬਚਣਾ, ਨਹੀਂ ਤਾਂ ਫਿਰ ਆਪਾਂ ਡਾਕਟਰਾਂ ਦੀਆਂ ਦਵਾਈਆਂ ਢੋਈ ਜਾਂਦੇ ਹਾਂ, ਉਸ ਪਾਸੇ ਨੂੰ ਤੁਰੀ ਜਾਂਦੇ ਹਾਂ, ਕਿਉਂਕਿ ਅਸੀਂ ਵਾਤਾਵਰਨ 'ਚ ਵਿਗਾੜ ਬਹੁਤ ਪੈਦਾ ਕੀਤਾ, ਚਾਹੇ ਉਹ ਧੂੰਏਂ ਦੇ ਰੂਪ 'ਚ ਆ, ਗੱਡੀਆਂ ਦੇ ਰੂਪ 'ਚ ਆ, ਫੈਕਟਰੀਆਂ ਦੇ ਰੂਪ 'ਚ ਆ, ਜਾਂ ਕਈ ਵਾਰ ਅਸੀਂ ਰਹਿੰਦ ਖੂੰਹਦ ਸਾੜ ਕੇ ਜਿਹੜਾ ਹੈਗਾ ਉਹ ਪੈਦਾ ਕਰਦੇ ਹਾਂ ਉਸ ਨੂੰ। ਇਸ ਕਰਕੇ ਵਾਤਾਵਰਨ ਨੂੰ ਬਚਾਉਣ ਦੇ ਲਈ ਅੱਜ ਵਿਸ਼ਵ ਵਾਤਾਵਰਨ ਦਿਵਸ 'ਤੇ ਸਾਨੂੰ ਇਹ ਫੈਸਲਾ ਕਰ ਲੈਣਾ ਚਾਹੀਦਾ ਤੇ ਸਾਡੀ ਆਪਣੀ ਜ਼ਿੰਮੇਵਾਰੀ ਵੀ ਨੈਤਿਕ ਤੌਰ ਤੇ ਬਣਦੀ।